ਹਾਂਜੀ ਦੋਸਤੋ, ਕੋਟੜੇ ਜਿਹੜਾ ਪਸ਼ੂ ਮੇਲਾ ਬਾਈ, ਉੱਥੇ ਖੜੇ ਆ ਆਪਾਂ। ਨੀਲੀ ਰਾਵੀ ਦੀ ਹੈ ਜਿਹੜੀ ਇਹ ਝੋਟੀ, ਦੋ ਦੰਦੀ, ਦੁੱਧ ਚਵਾਈ ਚ ਆਈ ਆ। ਪੋਜੀਸ਼ਨ ਤੇ, ਪਹਿਲੀ ਪੋਜੀਸ਼ਨ ਤੇ ਬਾਈ ਨਾਲ ਕਰਾਉਣਾ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਜੀ, ਇਹ ਦੁੱਧ ਚਵਾਈ ਚ ਆਈ ਹੈ ਜੀ ਇਹ ਪੋਜੀਸ਼ਨ ਇਹਦੀ?
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਆਈ ਹੈ।
ਫਸਟ ਪੋਜੀਸ਼ਨ ਆਈ ਹੈ ਜੀ ਦੁੱਧ ਚਵਾਈ ਚ। ਕਿੰਨਾ ਲੀਟਰ ਦੁੱਧ ਕੱਢਿਆ ਜੀ?
12.5 ਲੀਟਰ।
12.5 ਲੀਟਰ ਜੀ?
ਕਿਲੋ।
ਠੀਕ ਹੈ ਜੀ, 12.5 ਕਿਲੋ ਦੁੱਧ ਕੱਢਿਆ ਬਾਈ ਜੀ। ਪਹਿਲੀ ਪੋਜੀਸ਼ਨ ਤੇ ਆਈ ਹੈ ਝੋਟੀ। ਤੇ ਕੈ ਦੰਦ ਚ ਆਈ ਹੈ?
ਦੋ ਦੰਦ।
ਦੋ ਦੰਦ। ਉਮਰ ਕਿੰਨੀ ਹੈ ਜੀ ਇਹਦੀ?
ਉਮਰ ਇਹਦੀ 3 ਸਾਲ ਦੀ ਹੋਣਾ ਇਹਨੇ 17 ਤਰੀਕ ਨੂੰ।
ਠੀਕ ਆ ਜੀ। ਤੇ ਕਿੰਨੇ ਟਾਈਮ ਹੋ ਗਿਆ ਜੀ ਸੂਈ ਨੂੰ ਇਹਨੂੰ? ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਇਹਨੂੰ 35 ਕੁ ਦਿਨ ਹੋ ਗਏ।
ਠੀਕ ਹੈ ਜੀ, 35 ਕੁ ਦਿਨਾਂ ਦੀ, ਨੀਲੀ ਰਾਵੀ। ਤੇ ਕਿਵੇਂ ਲੱਗ ਰਿਹਾ ਬਾਈ ਤੁਹਾਨੂੰ? ਕਿਵੇਂ ਲੱਗ ਰਿਹਾ, ਕਿਵੇਂ ਦਾ ਮਹਿਸੂਸ ਹੋ ਰਿਹਾ?
ਬਹੁਤ ਵਧੀਆ।
ਠੀਕ ਹੈ ਜੀ, ਬਾਈ ਕਹਿੰਦਾ ਬਹੁਤ ਵਧੀਆ ਸਾਨੂੰ ਲੱਗਿਆ। ਤੇ ਪਿੰਡ ਕਿਹੜਾ ਜੀ ਆਪਣਾ?
ਦਲੇਲ ਸਿੰਘ ਵਾਲਾ, ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਕੰਟੈਕਟ ਨੰਬਰ ਜੀ ਆਪਣਾ?
81467।
ਹਾਂਜੀ।
99141।
ਹਾਂ ਬਾਈ ਦਾ ਕੰਟੈਕਟ ਨੰਬਰ ਆ ਬਾਈ ਜੀ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਡਾਲਰਾਂ ਨਾਲ ਬਾਈ ਸਨਮਾਨਿਤ ਕੀਤੀ ਹੈ?
ਹਾਂ, ਅੱਜ ਬਾਈ ਆਪ ਆਇਆ ਸੀ ਉਹ ਡਾਇਮੰਡ ਬੁੱਲ ਵਾਲਾ ਸੁਖਵਿੰਦਰ ਡਾਕਟਰ।
ਹਾਂਜੀ।
ਤੇ ਉਹ ਸਨਮਾਨਿਤ ਕਰਕੇ ਗਿਆ।
ਠੀਕ ਹੈ ਜੀ, ਆਹ ਬਾਈ ਡਾਲਰਾਂ ਦੇ ਹਾਰ ਨਾਲ ਸਨਮਾਨ ਕਰੀ ਹੋਈ ਆ। ਆਹ ਝੋਟੀ 12 ਕਿਲੋ ਦੁੱਧ ਕੱਢਿਆ ਨੇ, ਪਹਿਲੀ ਪੋਜੀਸ਼ਨ ਦੋ ਦੰਦਾਂ ਦੇ ਵਿੱਚ ਹਾਸਲ ਕੀਤੀ ਆ ਝੋਟੀ ਨੇ। ਕਰ ਦਿਓ, ਧੰਨਵਾਦ।